ਦੋਸਤੋ, ਜਿਵੇਂ ਕਿ ਆਪਾਂ ਗੱਲ ਕਰੀਏ, 2027 ਦੀਆਂ ਵੋਟਾਂ ਨੇੜੇ ਆ ਰਹੀਆਂ ਨੇ, ਕੁਝ ਸਮਾਂ ਹੀ ਰਹਿ ਗਿਆ ਹੈ। ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਵੱਖ-ਵੱਖ ਪਾਰਟੀ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਹੈਗੀਆਂ ਨਜ਼ਰ ਆ ਰਹੀਆਂ। ਜਿਵੇਂ ਲੋਕ ਪਾਰਟੀਆਂ ਬਦਲਦੇ ਵੀ ਦੇਖੇ ਜਾ ਰਹੇ ਨੇ, ਇੱਕ ਪਾਰਟੀ ਤੋਂ ਜਿਹੜਾ ਵਿਅਕਤੀ ਹੈ ਦੂਸਰੀ ਪਾਰਟੀ ਵਿੱਚ ਛਾਲ ਮਾਰ ਜਾਂਦਾ, ਇਸ ਤਰ੍ਹਾਂ ਦੀ ਵੀ ਜਿਹੜਾ ਹੈਗਾ ਸਾਹਮਣੇ ਆ ਰਹੀ ਹੈ। ਫਰੀਦਕੋਟ ਹਲਕੇ ਦੇ ਅੰਦਰ ਵੀ ਇਸ ਤਰ੍ਹਾਂ ਹੋਇਆ, ਕੋਟਕਪੂਰਾ ਵਿੱਚ ਵੀ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ ਕੋਟਕਪੂਰਾ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲੇ। ਇਸ ਸਮੇਂ ਅਸੀਂ ਜਿਹੜਾ ਹੈਗਾ ਅੱਜ ਮੌਜੂਦ ਆ, ਆਪ ਆਗੂ ਨੇ ਬਿੱਟਾ ਨਰੂਲਾ ਜੀ ਕੋਟਕਪੂਰਾ ਤੋਂ, ਜੋ ਆਪ ਦੇ ਪ੍ਰਚਾਰ ਸਕੱਤਰ ਵੀ ਨੇ ਤੇ ਨਾਲ ਹੋਰ ਵੀ ਜਿਹੜਾ ਹੈਗਾ ਵੱਖ-ਵੱਖ ਡਿਊਟੀਆਂ ਜਿਹੜਾ ਹੈਗਾ ਇਹ ਨਿਭਾਉਂਦੇ ਨੇ। ਆਪਾਂ ਇਹਨਾਂ ਨਾਲ ਸਾਰੀ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਇਹ ਕਿਸ ਤਰ੍ਹਾਂ ਜਿਹੜਾ ਹੈਗਾ ਵੀ ਇਹ ਦੇਖਦੇ ਨੇ ਵੀ ਇਹ ਜਿਹੜਾ ਹੈਗਾ ਪਾਰਟੀਆਂ ਦਾ ਇੱਧਰ ਉੱਧਰ ਜਿਹੜਾ ਹੈਗਾ ਵਿਅਕਤੀ ਛਾਲ ਮਾਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਰੋਹਿਤ ਜੀ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਸਮੇਂ-ਸਮੇਂ ਦੇ ਨਾਲ ਤੁਸੀਂ ਸਾਨੂੰ ਕਵਰ ਕਰਦੇ ਹੈ ਤੇ ਤੁਹਾਡੀ ਕਵਰਿੰਗ ਜਿਹੜੀ ਹੈ ਬਹੁਤ ਮੱਚ ਬੈਟਰ ਹੈ, ਸੋ ਮੱਚ ਬੈਟਰ ਹੈ, ਜਿਹੜੀ ਕਿ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਮੇਰੇ ਮਤਲਬ ਲੋਕਪ੍ਰਿਆ ਮਤਲਬ ਤੁਹਾਡਾ ਚੈਨਲ ਹੈ ਉੱਥੇ ਦੇਖਦੇ ਨੇ। ਸਾਰਿਆਂ ਨੂੰ ਮਤਲਬ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਬਾਕੀ ਜਿਹੜਾ ਤੁਸੀਂ ਸਵਾਲ ਪੁੱਛਿਆ ਹੈਗਾ, ਜਿਹੜਾ ਸਵਾਲ ਕਰ ਰਹੇ ਹੈ ਜੀ, ਇਹ ਜਿਹੜੇ ਸਵਾਲ ਹੈ ਨਾ, ਜਿਹੜੀ ਸਮਝ ਲਓ ਜਿਹੜੇ ਬੰਦੇ ਇੱਕ ਤਰ੍ਹਾਂ ਦੇ ਉਹ ਮਤਲਬ ਆਪਾਂ ਨੂੰ ਲੋਕ ਪਸੰਦ ਕਰਦੇ ਆ, ਜਿਹੜੇ ਕਿ ਲੋਕ ਮਤਲਬ ਬੇਸ ਬਣਾਉਂਦੇ ਨੇ, ਪਾਰਟੀ ਕੋਈ ਵੀ ਹੋਵੇ। ਮੈਂ ਮਤਲਬ ਐਜ ਏ ਪ੍ਰਚਾਰ ਸਕੱਤਰ ਮਤਲਬ ਆਮ ਪਾਰਟੀ ਦਾ ਹੈਗਾ। ਜਿਹੜੀ ਸਾਡੀ ਪਾਰਟੀ ਦੇ ਜਿਹੜੇ ਮਤਲਬ ਮੈਂਬਰਾਂ ਨੇ, ਜਿਹੜੇ ਮਤਲਬ ਲੀਡਰ ਨੇ, ਜਿਹੜੇ MLA ਨੇ ਜਾਂ ਮਤਲਬ ਮੰਤਰੀ ਨੇ, ਜੋ ਉਹਨਾਂ ਵਿੱਚ ਬਹੁਤ ਘੱਟ ਮਤਲਬ ਇੱਦਾਂ ਦੇ ਤੁਹਾਨੂੰ ਬੰਦੇ ਮਿਲਣਗੇ ਜਿਹੜੇ ਕਿ ਆਪਦਾ ਮਤਲਬ ਪਦ ਛੱਡ ਕੇ, ਆਪਦੀ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਣਗੇ। ਇਹ ਦੂਜੇ ਪਾਰਟੀਆਂ ਦੀ ਹੋਂਦ ਹੈ। ਇਹ ਜਿਵੇਂ ਤੁਸੀਂ ਖਾਸ ਕਰਕੇ ਮੇਰੇ ਕੋਲ ਫਰੀਦਕੋਟ ਦਾ ਨਾਂ ਲਿੱਤਾ ਗਿਆ ਹੈਗਾ, ਮੈਂ ਉਸ ਗੱਲ ਦੀ ਨਿਖੇਧੀ ਕਰਦਾ ਹੈਗਾ ਜੀ। ਪਾਰਟੀਆਂ ਉਹ ਚੀਜ਼ਾਂ ਨੂੰ ਵੇਖਣ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੀਆਂ ਪਾਰਟੀਆਂ ਦੇ ਬੇਸ ਬਣਾਏ ਆ, ਜਦੋਜਹਿਦ ਕੀਤੇ ਆ, ਦੁੱਖ ਤਕਲੀਫ ਵੇਲੇ ਮਤਲਬ ਜਿਹੜੇ ਬੰਦੇ ਪਾਰਟੀਆਂ ਨੂੰ ਮਤਲਬ ਕਾਇਮ ਰੱਖ ਕੇ ਕਰੋਨਾ ਟਾਈਮ ਦੇ ਵਿੱਚ ਜਦੋਂ ਆਪਣੇ ਮਤਲਬ ਜਦੋਂ ਧਰਨਿਆਂ ਵਗੈਰਾ ਮਤਲਬ ਚੱਲਦੇ ਸੀ, ਉਹਨਾਂ ਦੇ ਵਿੱਚ ਜਿਹੜੇ ਬੰਦਿਆਂ ਨੇ ਕੰਮ ਕੀਤਾ ਹੈਗਾ, ਉਤਲੇ ਲੈਵਲ ਦੇ ਜਿਹੜੇ ਮਤਲਬ ਬੰਦੇ ਆ, ਉਹਨਾਂ ਨੂੰ ਮਤਲਬ ਜਿਹੜੇ ਹੇਠਲੇ ਵਰਕ ਦੇ ਵਿੱਚ ਜਿਹੜੇ ਮਤਲਬ ਗਰਾਊਂਡ ਫਲੋਰ 'ਤੇ ਬੰਦੇ ਕੰਮ ਕਰਦੇ, ਉਹਨਾਂ ਦੇ ਪ੍ਰਤੀ ਸੋਚਣਾ ਚਾਹੀਦਾ। ਇਹ ਨਹੀਂ ਹੋਵੇ ਲੈ ਵੀ ਉਹਨਾਂ ਦਾ ਜਿਵੇਂ ਮਤਲਬ ਜਿਹੜੇ ਬੰਦੇ ਜਿਹੜੇ ਠੁਕਰਾਏ ਹੁੰਦੇ ਆ, ਜਿੱਦਾਂ ਤੁਸੀਂ ਖਾਸ ਕਰਕੇ ਭਾਜਪਾ ਦਾ ਨਾਮ ਹੀ ਲੈ ਰਹੇ ਆ ਵੀ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਮਤਲਬ ਮਿਸਟਰ ਸੰਨੀ ਬਰਾੜ ਜੀ, ਸੰਨੀ ਬਰਾੜ ਜਿਹੜੇ ਮਤਲਬ ਕਾਂਗਰਸ ਦੇ ਮਤਲਬ ਕਿਸੇ ਟਾਈਮ ਬੁਲਾਰੇ ਸੀਗੇ, ਕਾਂਗਰਸ ਦੇ ਮਤਲਬ OSD ਸੀਗੇ ਮਤਲਬ ਆਪਣੇ ਕੈਪਟਨ ਸਾਹਿਬ ਦੇ, ਉਹ ਕਾਹਤੋਂ ਹੋਏ ਆ, ਕਿਹੜੀ ਗੱਲੋਂ ਹੋਏ ਆ?
ਅੱਜ ਵੀ OSD ਨੇ, ਉਹਨਾਂ ਉਸੇ ਮੁੱਖ ਮੰਤਰੀ ਜਿਹੜਾ ਹੈਗਾ ਸਾਬਕਾ ਕੈਪਟਨ ਦੇ।
ਉਹ ਮੁੱਖ ਮੰਤਰੀ ਨਹੀਂ ਨਾ ਹੈਗੇ ਨਾ ਜੀ, ਸਾਬਕਾ ਮੁੱਖ ਮੰਤਰੀ ਹੈ, ਪਰ ਸਾਬਕਾ ਮੁੱਖ ਮੰਤਰੀ ਕੋਲ ਪੋਸਟ ਨਹੀਂ ਨਾ ਰਹਿ ਜਾਣੀ ਹੈ ਨਾ।
ਸਾਬਕਾ ਮੁੱਖ ਮੰਤਰੀ।
ਸਰਕਾਰੀ ਜਿਹੜੀ ਪੋਸਟ ਹੈ, ਜਿਹੜੀ ਸਾਡੀ ਜਿਹੜੀ ਪ੍ਰੈਜ਼ੈਂਟ ਜਿਹੜੀ ਸਰਕਾਰਾਂ ਹੁੰਦੀ, ਸਰਕਾਰਾਂ ਦੀ ਜਿਹੜੀ ਪੋਸਟਾਂ ਹੁੰਦੀਆਂ ਨਾ, ਅਸੀਂ ਤਾਂ ਉਹ ਅਹੁਦੇਦਾਰ ਮਤਲਬ ਉਹਨਾਂ ਨੂੰ ਗਿਣਾਂਗੇ ਨਾ। ਅਸੀਂ ਆਪਦੀ ਮਰਜ਼ੀ ਨਾਲ ਮਤਲਬ ਜੋ ਮਰਜ਼ੀ ਬਣਾ ਲਈਏ, ਪਰ ਜਿਹੜੀ ਅਹੁਦੇਦਾਰੀ ਜਿਹੜੀ ਹੈ, ਇੱਕ ਸਰਕਾਰ ਜਦੋਂ ਹੁੰਦੀ ਹੈ, ਸਰਕਾਰ ਦੀ ਜਿਹੜੀ ਮਤਲਬ ਹੋਂਦ ਦੇ ਵਿੱਚ ਜਿਹੜਾ ਬੰਦਾ ਅਹੁਦੇਦਾਰ ਹੁੰਦਾ, ਉਹਨੂੰ ਮਤਲਬ ਅਸੀਂ ਮਤਲਬ ਬਰਕਰਾਰੀ ਦਿੰਦੇ ਹਾਂ। ਹੁਣ ਉਹ ਕਹਿੰਦੇ ਵੀ ਜਿੱਥੇ ਮਤਲਬ ਕੈਪਟਨ ਸਾਹਿਬ ਕੋਲ ਚਲੇ ਗਏ, ਉੱਥੇ ਸਾਹਿਬ ਸੰਨੀ ਸਾਹਿਬ ਚਲੇ ਗਏ।
ਮੈਂ ਖਾਸ ਕਰਕੇ, ਹਾਲਾਂਕਿ ਮਤਲਬ ਮੇਰਾ ਮਤਲਬ ਫਰਜ਼ ਨਹੀਂ ਬਣਦਾ ਹੈਗਾ, ਮੈਂ ਖਾਸ ਕਰਕੇ ਫਿਰ ਵੀ ਮਤਲਬ ਭਾਜਪਾ ਨੇ ਜਿਹੜਾ ਮਤਲਬ ਸੋਚ ਸਮਝਿਆ ਹੈਗਾ, ਉਹ ਮਤਲਬ ਗਲਤ ਸੋਚਿਆ ਸਮਝਿਆ ਹੈਗਾ, ਸਹੀ ਨਹੀਂ ਹੈਗਾ। ਮੈਂ ਤਾਂ ਕਹੂੰਗਾ ਜਿੱਥੇ ਜਿਹੜੀ ਹੋਂਦ ਦੇ ਵਿੱਚ ਤਾਂ ਜੇ ਮਤਲਬ ਚਾਰ ਬੰਦੇ ਜਾਣਨ ਲੱਗੇ ਸੀ ਭਾਜਪਾ ਨੂੰ, ਉਹ ਜਿਹੜੇ ਮਤਲਬ ਪੁਰਾਣੇ ਬੰਦੇ ਗੌਰਵ ਕੱਕੜ ਜੀ ਹੈਗੇ ਆ, ਮੈਂ ਮਤਲਬ ਨਾਲ ਲੈ ਕੇ ਇਹ ਨਹੀਂ ਮਤਲਬ ਉਹਨਾਂ ਵੱਡਾ ਕਰਦੇ, ਉਹ ਬੰਦਿਆਂ ਦੀ ਮੈਂ ਦੇਣ ਮਤਲਬ ਗਿਣੂਗਾ ਵੀ ਉਹ ਬੰਦਿਆਂ ਨੇ ਮਤਲਬ ਦੁੱਖ ਤਕਲੀਫ ਦੇ ਵਿੱਚ ਪਾਰਟੀ ਦਾ ਸਾਥ ਦਿੱਤਾ ਸੀ, ਦੁੱਖ ਤਕਲੀਫ ਦੇ ਵਿੱਚ ਪਾਰਟੀ ਨਾਲ ਚੱਲੇ ਸੀਗੇ। ਉਹ ਤਾਂ ਜਿਹੜੇ ਬੰਦੇ ਆ, ਜਿਹੜੇ ਮਤਲਬ ਰੱਜੇ ਪੁੱਜੇ ਬੰਦੇ ਆ, ਜਦੋਂ ਮਰਜ਼ੀ ਪਾਰਟੀ ਦੇ ਵਿੱਚ ਆ ਕੇ ਇਨਵਾਲਵ ਹੋ ਕੇ ਉਹ ਕਹਿਣਗੇ ਅਸੀਂ ਮਤਲਬ ਵਲ ਕੱਢ ਦਾਂਗੇ, ਅਸੀਂ ਮਤਲਬ ਜਿਵੇਂ ਕਹਿੰਦੇ ਆ ਮਤਲਬ ਦੂਜੀਆਂ ਪਾਰਟੀਆਂ ਨੂੰ ਨਿਚੋੜ ਦਾਂਗੇ। ਉਹ ਪਹਿਲਾਂ ਤਾਂ ਉਹਨਾਂ ਦੇ ਆਪਦੇ ਵਲ ਨਿਕਲੇ ਹੁੰਦੇ ਵੀ ਤੁਸੀਂ ਪਾਰਟੀ ਚੋਂ ਨਿਕਲੇ ਹੁੰਦੇ ਆ, ਤੁਸੀਂ ਆਪ ਪਾਰਟੀ ਚੋਂ ਮਤਲਬ ਕੱਢੇ ਹੋਏ ਬੰਦੇ ਹੈਗੇ ਆ, ਤੇ ਤੁਸੀਂ ਮਤਲਬ ਦੂਜੀਆਂ ਪਾਰਟੀਆਂ ਨੂੰ ਕੀ ਨਿਚੋੜੋਗੇ? ਜਿਹੜਾ ਬੰਦਾ ਕਿਸੇ ਦਾ ਪਾਲਾ ਆਪਦੇ ਪਾਲੇ ਨੂੰ ਛੱਡ ਕੇ ਦੂਜੇ ਪਾਲੇ 'ਚ ਜਾਂਦਾ ਹੈ, ਉਸ ਪਾਲੇ ਦੇ ਵਿੱਚ ਉਹ ਬੰਦੇ ਨੂੰ ਇੰਨੀ ਸਪੋਰਟ ਨਹੀਂ ਮਿਲਦੀ, ਇੰਨੀ ਮਜ਼ਬੂਤੀ ਨਹੀਂ ਮਿਲਦੀ। ਕਿਉਂ ਲੈ ਵੀ ਜਿਹੜੇ ਪਹਿਲਾਂ ਕਾਰਿਆਕਰਤੇ ਹੁੰਦੇ ਆ, ਜੱਦੋ-ਜਹਿਦ ਤਾਂ ਉਹਨਾਂ ਨੇ ਬਣਾ ਕੀਤਾ ਹੁੰਦਾ, ਜ਼ੋਰ ਉਹਨਾਂ ਨੇ ਲਾਇਆ ਹੁੰਦਾ, ਗਰਾਊਂਡ ਤਾਂ ਉਹਨਾਂ ਨੇ ਬਣਾਈ ਹੁੰਦੀ ਹੈ। ਤੇ ਅਸੀਂ ਮਤਲਬ ਕਿੰਨੇ ਵੀ ਮਤਲਬ ਜਿਵੇਂ ਕਹਿੰਦੇ ਨਵੇਂ ਬੰਦੇ ਮਤਲਬ ਦੂਜੀ ਪਾਰਟੀ ਜਦੋਂ ਪਾਰਟੀ ਛੱਡਦੇ ਆ, ਪਾਰਟੀ ਛੱਡ ਕੇ ਬੰਦਾ ਡੀਗ੍ਰੇਡ ਹੁੰਦਾ, ਨਾ ਕਿ ਮਤਲਬ ਆਬਾਦ ਹੁੰਦਾ। ਮੈਂ ਤਾਂ ਇੰਨੀ ਪੰਜਾਬੀ 'ਚ ਗੱਲ ਕਹੂੰਗਾ ਲੈ ਵੀ ਕੋਈ ਵਿਸਤਾਰ ਨਹੀਂ ਬਣਨਾ ਹੈਗਾ। ਵਿਸਤਾਰ ਜਿਹੜਾ ਹੈਗਾ ਮਤਲਬ ਸਗੋਂ ਫੁੱਟ ਵਾਲਾ ਬਣ ਗਿਆ ਜੀ, ਆਪਸੀ ਮਤਲਬ ਮਤਭੇਦ ਬਣ ਗਏ ਜੀ ਆਪਸ ਇਹਨਾਂ ਦਾ ਜਿਹੜਾ ਮਤਲਬ ਪਹਿਲਾਂ ਥੋੜ੍ਹੀ ਮੋਟੀ ਜਿਹੜੀ ਇਹਨਾਂ ਨੇ ਆਪਦੀ ਮਤਲਬ ਸਟਰੈਂਥ ਵਧਾਈ ਸੀ, ਗਰੋਥ ਵਧਾਈ ਸੀ, ਪਰਸੈਂਟੇਜ ਵਧਾਈ ਸੀ, ਉਹ ਉਲਟਾ ਮਤਲਬ ਉਹਨਾਂ ਦੀ ਹੁਣ ਮਤਲਬ ਘਟ ਗਈ ਹੈ।